ਜਿਹੜੇ ਬੰਦੇ ਕਹਿੰਦੇ ਨਾ ਫਲਾਨੇ ਖਾੜਕੂ ਸਿੰਘ ਨੇ ਕੀ ਕੀਤਾ, ਇਹਦੀ ਕੀ ਕੁਰਬਾਨੀ ਹੈ, ਐਂ ਕਰੋ ਤੁਸੀਂ ਆਓ, ਤੁਹਾਡੇ ਪਿਛਵਾੜੇ ਦੇ ਵਿੱਚ ਲੂਣ ਦੀ ਇੱਕ ਚੁੰਡੀ ਪਾਈਏ। ਮੈਂ ਲੂਣ ਦੀ ਚੁੰਡੀ ਕਿਹਾ, ਮਿਰਚਾਂ ਦੀ। ਆਓ ਫਿਰ ਦੇਖਿਓ, ਬੋਲਿਓ, ਥੋੜ੍ਹਾ ਜਿਹਾ ਚਿਰ ਸਹਿਣ ਕਰਿਓ, ਦੱਸਿਓ ਕੀ ਫੀਲਿੰਗ ਆਉਂਦੀ। ਚੱਡੇ ਨਹੀਂ ਪਾੜਨੇ ਤੁਹਾਡੇ, ਤੁਹਾਡੇ ਪੱਟ ਚੀਰ ਕੇ ਨਮਕ ਮਿਰਚਾਂ ਨਹੀਂ ਪਾਉਣੀਆਂ, ਤੁਹਾਨੂੰ ਪੁੱਠਾ ਲਮਕਾ ਕੇ ਧੂਣੀ ਨਹੀਂ ਦੇਣੀ, ਤੁਹਾਡੇ ਤਪਦੀਆਂ ਪ੍ਰੈਸਾਂ ਨਹੀਂ ਲਾਉਣੀਆਂ, ਬਰਫ਼ ਵਾਲੇ ਭਰਨ ਵਾਲੇ ਸੂਇਆਂ ਨਾਲ ਤੁਹਾਡੇ ਮੋਰੀਆਂ ਨਹੀਂ ਕਰਨੀਆਂ, ਤੁਹਾਡੇ ਗੁਪਤ ਅੰਗਾਂ ਤੋਂ ਸਿੰਗਲ ਸਿੰਗਲ ਵਾਲ ਨਹੀਂ ਖਿੱਚਣਾ, ਸਮਝ ਗਏ? ਗੁਪਤ ਅੰਗਾਂ ਤੋਂ, ਨੀਕਰ ਵਾਲੀ ਜਗ੍ਹਾ ਤੋਂ ਕੱਲਾ ਕੱਲਾ ਵਾਲ ਖਿੱਚ ਕੇ ਕਿਵੇਂ ਟੌਰਚਰ ਕੀਤਾ ਜਾਂਦਾ ਹੁੰਦਾ ਨਾ, ਇਹ ਖਾੜਕੂ ਸਿੰਘਾਂ ਨੂੰ ਹੀ ਪਤਾ। ਲੂਣ ਮਿਰਚ ਕਿਵੇਂ ਪੱਟਾਂ ਚੀਰ ਕੇ ਪਾਇਆ ਜਾਂਦਾ, ਮਿਰਚਾਂ ਦੀ ਧੂਣੀ ਕੀ ਹੁੰਦੀ ਆ, ਸਟੋਪ ਬਾਲ ਕੇ ਥੱਲੇ ਪੁੱਠਾ ਕਿਵੇਂ ਲਮਕਾਇਆ ਜਾਂਦਾ ਹੁੰਦਾ, ਸਰਦੀ ਦੇ ਵਿੱਚ ਬਰਫ਼ ਵਾਲੀਆਂ ਸਿੱਲੀਆਂ 'ਤੇ ਕਿਵੇਂ ਬਿਠਾਇਆ ਜਾਂਦਾ, ਇਹ ਉਹਨਾਂ ਨੂੰ ਹੀ ਪਤਾ। ਇਹ ਕੁਰਬਾਨੀਆਂ ਉਹਨਾਂ ਦੀਆਂ ਬਾਈ। ਤੁਹਾਡੇ ਘਰੇ ਇੱਕ ਵਾਰੀ ਪੁਲਿਸ ਆ ਜੇ ਨਾ, ਇੱਕ ਵਾਰੀ ਪੁਲਿਸ ਵਾਲਿਆਂ ਦੀ ਰੇਡ ਵੱਜ ਜੇ, ਫੇਸਬੁੱਕ 'ਤੇ ਪਿੱਟ ਕੇ ਦੱਸਦੇ ਹੋ, ਆਹ ਸਾਡੇ ਆਹ ਹੋ ਗਿਆ ਜੀ, ਸਾਡੇ ਰੇਡ ਵੱਜ ਗਈ ਜੀ। ਅਤੇ ਉਹਨਾਂ ਦੇ ਭਾਈ, ਪਿਓ, ਭੈਣਾਂ, ਮਾਵਾਂ, ਬੱਚਿਆਂ ਤੱਕ ਸ਼ਹੀਦ ਹੋ ਗਏ ਉਹ ਪਰਿਵਾਰਾਂ ਦੇ। ਅਤੇ ਤੁਸੀਂ ਇੱਕ ਵਾਰੀ ਪੁਲਿਸ ਆਈ ਤਾਂ ਉਹਨਾਂ ਦੇ ਘਰਾਂ 'ਚ ਥਾਣੇ ਚੌਂਕੀਆਂ ਬਣ ਗਏ। ਆਹ ਕੁਰਬਾਨੀਆਂ ਉਹਨਾਂ ਦੀਆਂ। ਉਹਨਾਂ ਦੇ ਕਿਸੇ ਦੇ 10 ਕਿੱਲੇ, ਕਿਸੇ ਦੇ 15, ਜਿਹਦੇ ਕੋਲ ਜ਼ਮੀਨ ਸੀ ਜਾਂ ਹੈ ਨਹੀਂ ਸੀ ਜਾਂ ਹੈਗੀ ਸੀ, ਸਾਰਾ ਕੁਛ ਵਿਕ ਗਿਆ। ਕਿਸੇ ਦੀ ਘਰ ਵਾਲੀ ਗਈ, ਕਿਸੇ ਦੇ ਪੁੱਤ ਗਏ, ਕਿਸੇ ਦੀਆਂ ਧੀਆਂ, ਕਿਸੇ ਦੀਆਂ ਭੈਣਾਂ ਦੀ ਪੱਤ ਲੁੱਟੀ, ਭੈਣਾਂ ਨੂੰ ਨੰਗੀਆਂ ਕਰਕੇ ਪਿੰਡ 'ਚ ਤੋਰਿਆ ਗਿਆ ਯਾਰ। ਸਾਲਾ ਰੋਣ ਨਿਕਲਿਆ ਹੁੰਦਾ ਜਦੋਂ ਆਹ ਗੱਲਾਂ ਯਾਰ। ਅਕਲ ਦੇ ਅੰਨ੍ਹਿਓ ਪੜ੍ਹ ਲਿਆ ਕਰੋ, ਵਾਹਿਗੁਰੂ ਤੋਂ ਡਰੀਦਾ ਹੁੰਦਾ। ਜਿਹੜੀ ਲਾਈਨ 'ਚ ਅਸੀਂ ਖੜ੍ਹ ਕੇ ਉੱਚਾ ਹੱਥ ਨਹੀਂ ਚੱਕ ਸਕਦੇ ਨਾ, ਉਹ ਲਾਈਨ ਦੇ ਵਿੱਚ ਸਭ ਤੋਂ ਮੂਹਰੇ ਰਹੇ ਹੋਏ ਬੰਦੇ ਆ। ਜੇ ਅੱਜ ਅਸੀਂ ਬੈਠੇ ਹਾਂ, ਸਾਡੇ ਸਿਰਾਂ 'ਤੇ ਪੱਗਾਂ ਉਹਨਾਂ ਕਰਕੇ ਆ ਵੀ ਭਾਈ ਦਲਜੀਤ ਸਿੰਘ ਬਿੱਟੂ ਵਰਗੇ ਦਾ ਨਾਂ ਲੈ ਦਿੰਦੇ ਆ ਕਿ ਉਹਨਾਂ ਨੇ ਕੀ ਕੀਤਾ। ਪੰਜਾਬ ਵਾਲਿਆਂ ਨੂੰ ਪੁੱਛੋ, ਪੰਜਾਬ 'ਚ ਰਹਿੰਦੇ ਲੋਕਾਂ ਨੂੰ ਪੁੱਛੋ, ਬਜ਼ੁਰਗਾਂ ਨੂੰ ਪੁੱਛੋ, ਉਹਨਾਂ ਨੇ ਕੀ ਕੀਤਾ। ਜੇ ਉਹ ਨਾ ਹੁੰਦੇ ਤਾਂ ਤੁਹਾਡਾ ਹਾਲ ਕੀ ਹੁਣ? ਤੁਸੀਂ ਜਵਾਕਾਂ ਨੇ ਤੁਹਾਡਿਆਂ ਨੇ ਬ੍ਰਹਮਚਾਰ ਵਾਲੀਆਂ ਵਰਦੀਆਂ ਪਾ ਪਾ ਕੇ ਸਕੂਲਾਂ ਨੂੰ ਜਾਇਆ ਕਰਨਾ ਸੀ। ਪਹਿਲੀ ਗੱਲ ਤਾਂ ਹੋਣਾ ਹੀ ਨਹੀਂ ਸੀ, ਨਾਮ ਨਿਸ਼ਾਨ ਮਿਟ ਜਾਂਦਾ। ਬੜੀ ਲੰਮੀ ਗੱਲ ਆ, ਮੈਂ ਤਾਂ ਉਵੇਂ ਦੱਸ ਵੀ ਨਹੀਂ ਸਕਦਾ ਮੈਨੂੰ, ਕਿਉਂਕਿ ਜਿਹੜੇ ਕਰ ਕਰਾ ਕੇ ਆਪ ਤੁਹਾਡੇ ਸਾਹਮਣੇ ਬੈਠੇ ਆ, ਆਪ ਬਰਬਾਦ ਹੋ ਕੇ ਨਹੀਂ ਤੁਹਾਨੂੰ ਸਮਝਾ ਸਕੇ ਅਕਲ ਦੇ ਅੰਨ੍ਹਿਆਂ ਨੂੰ, ਮੈਂ ਤੁਹਾਨੂੰ ਚਾਰ ਗੱਲਾਂ ਬੋਲ ਕੇ ਕੀ ਸਮਝਾਊਂ ਯਾਰ? ਸ਼ਰਮ ਮੰਨਿਆ ਕਰੋ। ਜਦੋਂ ਸਾਥੋਂ ਕੁਛ ਹੁੰਦਾ ਨਹੀਂ ਨਾ, ਦੂਜੇ ਨੂੰ ਅਸੀਂ ਐਂ ਨਾ ਕਿਹਾ ਕਰੀਏ ਉਹਨੇ ਕੀ ਕਰਤਾ। ਕਰਨ ਕਰਾਉਣ ਨਾਲ ਤਾਂ ਪਤਾ ਹੀ ਨਹੀਂ ਕੌਣ ਕਿੱਥੇ ਤੇ ਕੀ ਕਰੀ ਜਾਂਦਾ ਤੇ ਕਿਵੇਂ ਬੈਠਾ, ਕਿਹੜੇ ਹਾਲਾਤਾਂ 'ਚ। ਫੇਸਬੁੱਕਾਂ 'ਤੇ ਆ ਕੇ ਨਹੀਂ ਬਈਦਾ।